ਹਾਂਜੀ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪਿਛਲੇ ਦਿਨਾਂ ਤੋਂ ਇਹ ਗੱਲ ਨੂੰ ਲੈ ਕੇ ਬਹੁਤ ਰੌਲਾ ਪੈ ਰਿਹਾ ਹੈ ਕਿ ਕੀ ਅਮਰੀਕਾ ਭਾਰਤ ਵਿੱਚ ਚੋਣਾਂ ਲਈ ਫੰਡਿੰਗ ਕਰ ਰਿਹਾ ਹੈ, ਜੋ ਕਿ ਤੁਸੀਂ ਜਾਣਦੇ ਹੋ ਜਿਵੇਂ ਕਿ ਇੱਕੀ ਮਿਲੀਅਨ ਡਾਲਰ ਦਾ ਜੋ ਰੌਲਾ ਪੈ ਰਿਹਾ ਹੈ, ਉਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ ਕਿ ਕੀ ਰੌਲਾ ਹੈ ਤੇ ਕੀ ਇਹ ਫੰਡਿੰਗ ਹੋਈ ਹੈ ਜਾਂ ਕਿੱਥੇ ਹੋਈ ਹੈ, ਕਿੱਥੇ ਵਰਤੀ ਗਈ ਹੈ। ਹਾਂਜੀ, ਜੇ ਗੱਲ ਕਰੀਏ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਚੌਵੀ ਦੇ ਵਿਚਕਾਰ ਯੂ ਐਸ ਏਡ ਨੇ ਭਾਰਤ ਨੂੰ ਕੁੱਲ ਦੋ ਪੁਆਇੰਟ ਨੌਂ ਬਿਲੀਅਨ ਡਾਲਰ ਦਿੱਤੇ, ਜੋ ਕਿ ਔਸਤਨ ਹਰੇਕ ਸਾਲ ਦੇ ਇੱਕ ਸੌ ਉੱਨੀ ਮਿਲੀਅਨ ਡਾਲਰ ਬਣਦੇ ਨੇ। ਤਾਂ ਰਾਸ਼ਟਰਪਤੀ ਡੋਨਲਡ ਟਰੰਪ ਨੇ ਦਾਅਵਾ ਕੀਤਾ ਕਿ ਯੂ ਐਸ ਏਡ ਨੇ ਵੋਟਰ ਟਰਨਆਊਟ ਲਈ ਭਾਰਤ ਨੂੰ ਇੱਕੀ ਮਿਲੀਅਨ ਦਿੱਤੇ ਨੇ। ਹਾਂਜੀ, ਜੇ ਗੱਲ ਕਰੀਏ ਦੋ ਹਜ਼ਾਰ ਅੱਠ ਤੋਂ ਲੈ ਕੇ ਚੌਵੀ ਤੱਕ, ਤਾਂ ਯੂ ਐਸ ਏਡ ਨੇ ਬੰਗਲਾਦੇਸ਼ ਵਿੱਚ ਚੋਣਾਂ ਲਈ ਤੇਈ ਪੁਆਇੰਟ ਛੇ ਮਿਲੀਅਨ ਡਾਲਰ ਅਲਾਟ ਕੀਤੇ, ਜਦੋਂ ਕਿ ਭਾਰਤ ਨੂੰ ਉਸ ਰਕਮ ਵਿੱਚ ਕੋਈ ਵੀ ਹਿੱਸਾ ਨਹੀਂ ਮਿਲਿਆ ਹੈਗਾ। ਜੇ ਦੋ ਹਜ਼ਾਰ ਤੇਰਾਂ ਤੋਂ ਅਠਾਰਾਂ ਦੇ ਵਿਚਕਾਰ ਦੇਖੀਏ ਤਾਂ ਅੱਧਾ ਮਿਲੀਅਨ ਡਾਲਰਾਂ ਤੋਂ ਵੀ ਘੱਟ ਜਿਹੜਾ ਉਹ ਹਿੱਸਾ ਭਾਰਤ ਨੂੰ ਮਿਲਿਆ। ਜਿਵੇਂ ਕਿ ਜੇ ਆਪਾਂ ਗੱਲ ਕਰੀਏ ਕਿ ਜਦੋਂ ਡੋਨਲਡ ਟਰੰਪ ਨੇ ਆਪਣਾ ਅਹੁਦਾ ਸੰਭਾਲਿਆ ਤਾਂ ਉਹਨਾਂ ਨੇ ਯੂ ਐਸ ਏਡ ਨੂੰ ਬਿਨਾਂ ਕਿਸੇ ਢੁਕਵੀਂ ਪ੍ਰਕਿਰਿਆ ਦੇ ਜਾਂ ਪਾਲਣਾ ਕੀਤੇ ਉਹਨੂੰ ਬੰਦ ਕਰਨ ਦਾ ਫੈਸਲਾ ਕੀਤਾ। ਇਹਦੇ ਵਿੱਚ ਐਲਨ ਮਸਕ ਦੁਆਰਾ ਚਲਾਏ ਜਾਣ ਵਾਲੇ ਡਿਪਾਰਟਮੈਂਟ, ਜਿਹੜਾ ਕਿ ਡੌਜ ਜਾਣਿਆ ਜਾਂਦਾ, ਉਹਦੇ ਦੁਆਰਾ ਜਿਹੜਾ ਯੂ ਐਸ ਏਡ ਦੀਆਂ ਗ੍ਰਾਂਟਾਂ ਦੀ ਜੋ ਲਿਸਟ ਸੀਗੀ ਉਹ ਦੇਖੀ ਗਈ ਹੈ ਤੇ ਉਹਦੇ ਵਿੱਚ ਪਤਾ ਲੱਗਿਆ ਕਿ ਇੱਕੀ ਮਿਲੀਅਨ ਡਾਲਰ ਨੇ ਜਿਹੜੇ ਉਹ ਇੰਡੀਆ ਦੀ ਵੋਟਰ ਟਰਨਆਊਟ ਨੂੰ ਬੂਸਟ ਕਰਨ ਲਈ ਦਿੱਤੇ ਜਾਣੇ ਸੀਗੇ, ਜਿਹੜਾ ਕਿ ਇਹ ਇੱਕ ਹਿੱਸਾ ਸੀਗਾ ਚਾਰ ਸੌ ਛਿਆਸੀ ਮਿਲੀਅਨ ਡਾਲਰ ਦਾ, ਜਿਹੜਾ ਕਿ C E P P S ਨੂੰ ਦਿੱਤਾ ਜਾਣਾ ਸੀ, ਜੋ ਇਲੈਕਸ਼ਨ ਰਿਲੇਟਡ ਪ੍ਰੋਗਰਾਮਾਂ ਦੇ ਵਿੱਚ ਜੋ ਹਿੱਸਾ ਲੈਂਦਾ ਸੀਗਾ ਵਰਲਡ ਵਾਈਡ, ਸਾਰੇ ਦੁਨੀਆ ਦੇ ਵਿੱਚ। ਤਾਂ ਇਹਦੇ ਬਾਰੇ ਟਰੰਪ ਨੇ ਵੀ ਬਹੁਤ ਟਿੱਪਣੀਆਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਅਸੀਂ ਇੱਕੀ ਮਿਲੀਅਨ ਡਾਲਰ ਇੰਡੀਆ ਨੂੰ ਕਿਉਂ ਦਈਏ, ਕਿਉਂਕਿ ਪਹਿਲਾਂ ਉਹਨਾਂ ਕੋਲ ਬਹੁਤ ਮਨੀ ਹੈ ਤੇ ਉਹ ਉਹਨਾਂ ਦਾ ਟੈਕਸ ਸਾਰਿਆਂ ਨਾਲੋਂ ਜ਼ਿਆਦਾ ਹੈ, ਸਾਰੀਆਂ ਕੰਟਰੀਆਂ ਨਾਲੋਂ ਜ਼ਿਆਦਾ ਟੈਕਸ ਇਹ ਆਪਣੀ ਕੰਟਰੀ ਵਿੱਚ ਲਾ ਰਹੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਇੰਡੀਆ ਦੀ ਟਰਨਆਊਟ ਦੀ ਕੇਅਰ ਕਰਨ ਦੀ ਕਿਉਂ ਲੋੜ ਹੈ ਤੇ ਇਹ ਜੋ ਪੈਸਾ ਦਿੱਤਾ ਜਾ ਰਿਹਾ ਹੈ ਇਹ ਬਿਲਕੁਲ ਇੱਕ ਕਿੱਕ ਬੈਕ ਸਕੀਮ ਵਜੋਂ ਵਰਤਿਆ ਜਾ ਰਿਹਾ ਹੈ। ਜਿਵੇਂ ਜਿਵੇਂ ਕਿ ਪਹਿਲਾਂ ਦੱਸਿਆ ਗਿਆ ਕਿ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੋ ਪੁਆਇੰਟ ਨੌਂ ਬਿਲੀਅਨ ਇੰਡੀਆ ਨੂੰ ਦਿੱਤੇ ਨੇ, ਜੋ ਸਾਲਾਨਾ ਆਪਾਂ ਦੇਖੀਏ ਤਾਂ ਇੱਕ ਸੌ ਉੱਨੀ ਮਿਲੀਅਨ ਡਾਲਰ ਸਾਲ ਦੇ ਪਰ ਸਾਲ ਦੇ ਬਣਦੇ ਨੇ। ਤਾਂ ਇਹਦੇ ਵਿੱਚ ਜਦੋਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚੌਵੀ ਤੱਕ ਭਾਰਤੀ ਜਨਤਾ ਪਾਰਟੀ ਦਾ ਆਪਣਾ ਰੂਲ ਸੀ ਇੱਥੇ, ਤੇ ਉਸ ਟਾਈਮ ਦੇ ਵਿੱਚ ਇੰਡੀਆ ਨੇ ਚੁਤਾਲੀ ਪੁਆਇੰਟ ਚਾਰ ਪਰਸੈਂਟ ਯਾਨੀ ਕਿ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਪ੍ਰਾਪਤ ਕੀਤੇ ਨੇ। ਤੇ ਜਦੋਂ ਕਾਂਗਰਸ ਦੀ ਸਰਕਾਰ ਸੀ ਦੋ ਹਜ਼ਾਰ ਚਾਰ ਤੋਂ ਤੇਰਾਂ ਤੱਕ, ਉਦੋਂ ਇੱਕ ਪੁਆਇੰਟ ਦੋ ਬਿਲੀਅਨ ਜਿਹੜੇ ਕਿ ਇਕਤਾਲੀ ਪੁਆਇੰਟ ਤਿੰਨ ਪਰਸੈਂਟ ਹਿੱਸਾ ਬਣਦਾ ਉਹ ਪ੍ਰਾਪਤ ਕੀਤੇ ਨੇ। ਲਾਸਟ ਚਾਰ ਸਾਲਾਂ ਵਿੱਚ ਦੋ ਹਜ਼ਾਰ ਇੱਕੀ ਤੋਂ ਲੈ ਕੇ ਚੌਵੀ ਤੱਕ ਤੇਈ ਪਰਸੈਂਟ ਹਿੱਸਾ, ਜੋ ਕਿ ਛੇ ਸੌ ਪੰਜਾਹ ਮਿਲੀਅਨ ਡਾਲਰ ਬਣਦੇ ਨੇ, ਉਹ ਹਿੱਸਾ ਇੱਥੇ ਪ੍ਰਾਪਤ ਕੀਤਾ। ਤੇ ਜੇ ਗੱਲ ਕਰੀਏ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਕਿਹੜੇ ਸਾਲ 'ਚ ਮਿਲੇ, ਤਾਂ ਫਾਈਨੈਂਸ਼ੀਅਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਜੋ ਬਾਈਡਨ ਦੀ ਸਰਕਾਰ ਸੀ ਉਦੋਂ ਦੋ ਸੌ ਅਠਾਈ ਪੁਆਇੰਟ ਦੋ ਮਿਲੀਅਨ ਡਾਲਰ ਜਿਹੜੇ ਪ੍ਰਾਪਤ ਕੀਤੇ ਨੇ। ਤੇ ਜੇ ਆਪਾਂ ਖਰਚ ਦੀ ਗੱਲ ਕਰੀਏ ਤਾਂ ਦੋ ਪੁਆਇੰਟ ਨੌਂ ਬਿਲੀਅਨ ਦੇ ਵਿੱਚੋਂ ਇੱਕ ਪੁਆਇੰਟ ਛੇ ਬਿਲੀਅਨ ਯਾਨੀ ਕਿ ਛਪੰਜਾ ਪਰਸੈਂਟ ਹੈਲਥ ਤੇ ਪਾਪੂਲੇਸ਼ਨ ਦੇ ਪ੍ਰੋਗਰਾਮਾਂ ਤੇ ਲੱਗਿਆ ਤੇ ਇੱਕ ਸੌ ਇੱਕੀ ਮਿਲੀਅਨ ਡਾਲਰ ਯਾਨੀ ਕਿ ਸਿਰਫ ਚਾਰ ਪੁਆਇੰਟ ਦੋ ਪਰਸੈਂਟ ਜਿਹੜੇ ਨੇ ਉਹ ਗਵਰਨੈਂਸ ਸੈਕਟਰ ਨੂੰ ਮਿਲੇ ਨੇ। ਤੇ ਇਹਨਾਂ ਇੱਕ ਸੌ ਇੱਕੀ ਮਿਲੀਅਨ ਡਾਲਰਾਂ ਦੇ ਵਿੱਚੋਂ ਛੱਬੀ ਪੁਆਇੰਟ ਛੇ ਮਿਲੀਅਨ ਸੀਗੇ ਜਿਹੜੇ ਉਹ ਗਵਰਨਮੈਂਟ ਐਂਡ ਸਿਵਲ ਸੁਸਾਇਟੀ 'ਚ ਵਰਤੇ ਗਏ ਨੇ ਤੇ ਚੁਰਾਨਵੇਂ ਪੁਆਇੰਟ ਸੱਤ ਮਿਲੀਅਨ ਹੋਰ ਸੋਸ਼ਲ ਇਨਫਰਾਸਟ੍ਰਕਚਰ ਜਾਂ ਸਰਵਿਸਾਂ ਹੋਰ ਸਰਵਿਸਾਂ ਲਈ ਵਰਤੇ ਗਏ ਨੇ। ਤੇ ਜੇ ਗੱਲ ਕਰੀਏ ਇਲੈਕਸ਼ਨਸ ਜਾਂ ਡੈਮੋਕ੍ਰੈਟਿਕ ਪਾਰਟੀਸਪੇਸ਼ਨ ਦੀ, ਤਾਂ U S aid ਨੇ ਤਾਂ ਚੌਦਾਂ ਪੁਆਇੰਟ ਛੇ ਮਿਲੀਅਨ ਡਾਲਰ ਦਿੱਤੇ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਲੱਖ ਚੁਰਾਸੀ ਹਜ਼ਾਰ ਇੱਕ ਸੌ ਅਠਵੰਜਾ ਡਾਲਰ ਨੇ ਜਿਹੜੇ ਸਪੈਸ਼ਲੀ ਇਲੈਕਸ਼ਨ ਦੇ ਲਈ ਐਲੋਕੇਟ ਹੋਏ ਨੇ। ਤੇ ਜਿਹੜੇ ਇਹ ਚਾਰ ਲੱਖ ਚੁਰਾਸੀ ਹਜ਼ਾਰ ਇੱਕ ਸੌ ਅਠਵੰਜਾ ਡਾਲਰ ਜਿਹੜੇ ਦਿੱਤੇ ਗਏ ਨੇ, ਇਹ C E P P S ਦੁਆਰਾ ਦਿੱਤੇ ਗਏ ਨੇ, ਜਿਹੜੀ ਕਿ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ। ਤੇ ਇਹਨਾਂ ਦਾ ਮਕਸਦ ਸੀਗਾ ਜਿਹੜਾ ਇਹ ਸਿਰਫ ਡੈਮੋਕ੍ਰੈਟਿਕ ਪੋਲੀਟੀਕਲ ਪ੍ਰੋਸੈਸ ਨੂੰ ਪ੍ਰਮੋਟ ਕਰਨ ਦਾ ਸੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਹਦਾ ਜਿਹੜਾ ਵੈਬਸਾਈਟ ਹੈ, C E P P S ਦੀ ਜਿਹੜੀ ਵੈਬਸਾਈਟ ਹੈ, ਉਹ ਕਰੰਟਲੀ ਨਾਨ ਫੰਕਸ਼ਨਲ ਹੈ। ਜਿਹੜੇ ਪਹਿਲੇ ਤਿੰਨ ਲੱਖ ਪੈਂਹਠ ਹਜ਼ਾਰ dollar democratic participation and civil society ਦੇ ਲਈ ਡਿਸਬਰਸ ਹੋਏ ਸੀ, ਉਹ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਏ ਸੀ ਤੇ ਦੋ ਹਜ਼ਾਰ ਵੀਹ ਤੋਂ ਚੌਵੀ ਤੱਕ ਹੋਰ ਵੀ ਪੇਮੈਂਟਾਂ ਇਸ ਕੈਟਾਗਰੀ ਦੇ ਅੰਡਰ ਆਈਆਂ। ਤੇ ਹੁਣ ਜੇ ਆਪਾਂ ਗੱਲ ਕਰੀਏ ਇੱਕੀ ਮਿਲੀਅਨ ਡਾਲਰ ਦੇ ਕਲੇਮ ਦੀ, ਤਾਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਅਸਲ ਦੇ ਵਿੱਚ ਤੇਈ ਪੁਆਇੰਟ ਛੇ ਮਿਲੀਅਨ ਡਾਲਰ ਸੀਗੇ ਜਿਹੜੇ ਯੂ ਐਸ ਏਡ ਦੁਆਰਾ ਦਿੱਤੇ ਗਏ ਸੀਗੇ, ਉਹ ਬੰਗਲਾਦੇਸ਼ ਨੂੰ ਦਿੱਤੇ ਗਏ ਸੀ। ਤੇ ਉਸ ਤੇਈ ਪੁਆਇੰਟ ਛੇ ਮਿਲੀਅਨ ਡਾਲਰਾਂ ਦੇ ਵਿੱਚੋਂ ਅਠਾਰਾਂ ਪੁਆਇੰਟ ਇੱਕ ਮਿਲੀਅਨ ਡਾਲਰ ਸੀਗੇ ਜਿਹੜੇ C E P P S ਨੂੰ ਦਿੱਤੇ ਗਏ ਸੀ ਤੇ ਬਾਕੀ ਜਿਹੜੇ ਬਚਦੇ ਸੀ ਉਹ ਹੋਰ ਏਜੰਸੀਆਂ ਨੂੰ ਵੰਡੇ ਗਏ ਸੀਗੇ। ਸੋ ਇਹ ਸੀਗੀ ਜੀ ਸਾਰੀ ਜਾਣਕਾਰੀ ਜੋ ਕਿ ਪਿਛਲੇ ਦਿਨਾਂ ਤੋਂ ਰੌਲਾ ਚੱਲ ਰਿਹਾ ਸੀ ਇੱਕੀ ਮਿਲੀਅਨ ਡਾਲਰਾਂ ਦਾ। ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਸਮਝ ਆ ਗਈ ਹੋਵੇਗੀ ਤੇ ਤੁਹਾਨੂੰ ਪਸੰਦ ਵੀ ਆਈ ਹੋਵੇਗੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਤੁਹਾਨੂੰ ਅੱਗੇ ਤੋਂ ਇਦਾਂ ਦੀ ਜਾਣਕਾਰੀ ਮਿਲਦੀ ਰਹੇ। ਧੰਨਵਾਦ।